ਪਟਿਆਲਾ ਤੋਂ ਭਾਜਪਾ ਉਮੀਦਵਾਰ ਮਹਾਰਾਣੀ ਪਰਨੀਤ ਕੌਰ ਦੇ ਹੱਕ ਦੇ ਵਿੱਚ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਪਟਿਆਲਾ ਦੇ ਵਿੱਚ ਮਹਾਰੈਲੀ ਕਰਨ ਪਹੁੰਚੇ, ਜਿੱਥੇ ਉਹਨਾਂ ਦੇ ਆਉਣ ਦੇ ਨਾਲ ਵਿਰੋਧੀ ਧਿਰਾਂ ਦੇ ਵੱਲੋਂ ਜੰਮ ਕੇ ਉਹਨਾਂ ਦੇ ਤੇ ਨਿਸ਼ਾਨੇ ਸਾਧੇ ਗਏ ਨੇ। ਕਾਂਗਰਸ ਦੇ ਫਿਰੋਜ਼ਪੁਰ ਤੋਂ ਉਮੀਦਵਾਰ ਸ਼ੇਰ ਸਿੰਘ ਘੁਬਾਇਆ ਦੇ ਵੱਲੋਂ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਦੀ ਮਹਾਰੈਲੀ ਦੇ ਉੱਤੇ ਨਿਸ਼ਾਨੇ ਸਾਧਦੇ ਹੋਏ ਕਈ ਇਲਜ਼ਾਮ ਲਗਾਏ ਗਏ ਨੇ। ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰੇਂਦਰ ਮੋਦੀ ਨੇ ਪੰਜਾਬ ਲਈ ਕੀਤਾ ਹੀ ਕੀ ਹੈ ਜੋ ਪੰਜਾਬ ਆ ਰਹੇ ਨੇ।
ਦੇਖੋ ਜੀ, ਆ ਤੁਹਾਡੇ ਸਾਹਮਣੇ ਹੈ, ਇੰਨੀ ਗਰਮੀ ਵਿੱਚ ਸਾਡੀਆਂ ਮਾਵਾਂ, ਭੈਣਾਂ, ਬੱਚੇ, ਨੌਜਵਾਨ, ਬਜ਼ੁਰਗ ਜਿਹੜੇ ਹੈ ਉਹ ਸੁਣਨ ਵਾਸਤੇ ਆਏ ਹੈ। ਜਿਹੜੇ ਲੋਕ ਆਉਂਦੇ ਆ ਗਰਮੀ ਵਿੱਚ, ਇੰਨੀ ਗਰਮੀ ਤੋਂ, ਵੋਟ ਜਿਹੜੀ ਹੈ ਉਹ ਕਾਂਗਰਸ ਪਾਰਟੀ ਨੂੰ ਸਾਰੇ ਪਾਉਣਗੇ। ਬਹੁਤ ਉਤਸ਼ਾਹ ਹੈ ਲੋਕਾਂ ਦੇ ਵਿੱਚ। ਅਸੀਂ ਦੋਨੋਂ ਸਾਈਡਾਂ ਤੋਂ, ਇੱਕ ਪਾਸੇ ਮੇਰਾ ਬੇਟਾ ਲੱਗਿਆ ਫਿਰੋਜ਼ਪੁਰ ਸਾਈਡ ਦੇ, ਇੱਧਰਲੇ ਪਾਸੇ ਮੇਰੀ ਡਿਊਟੀ ਹੈ, ਤੇ ਅਸੀਂ ਸਾਰੇ ਪਿੰਡਾਂ ਵਿੱਚ ਦੋ ਦੋ ਮਿੰਟ ਲਾ ਕੇ ਸਾਰਿਆਂ ਕੋਲ ਬੇਨਤੀ ਕਰਕੇ ਆਵਾਂਗੇ ਤੇ ਬਹੁਤ ਵੱਡੀ ਲੀਡ ਨਾਲ ਇਹ ਜਿਹੜੀ ਸੀਟ ਹੈ ਜਿੱਤ ਕੇ ਕਾਂਗਰਸ ਦੀ ਝੋਲੀ 'ਚ ਪਾਵਾਂਗੇ।
ਦੂਜੀਆਂ ਧਿਰਾਂ ਦੀ ਗੱਲ ਕਰੀਏ, ਦੂਜੀਆਂ ਪਾਰਟੀਆਂ ਦੀ ਗੱਲ ਕਰੀਏ, ਕਿਸ ਤਰ੍ਹਾਂ ਦਾ ਲੋਕਾਂ ਦੇ ਵਿੱਚ ਵਿਚਰਦੇ ਹੈਗੇ ਆ, ਕੀ ਕਹਿਣਾ ਹੈਗਾ?
ਨਹੀਂ, ਅਸੀਂ ਤਾਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ ਹੈ ਜਿਸ ਤਰ੍ਹਾਂ ਦੇ ਉਹਨਾਂ ਦਾ ਘਿਰਾਓ ਹੋ ਰਿਹਾ ਪਿੰਡਾਂ 'ਚ, ਬੀਜੇਪੀ ਨੂੰ ਲੋਕ ਲਾਈਕ ਨਹੀਂ ਕਰਦੇ। ਉਸੇ ਤਰ੍ਹਾਂ ਆਮ ਆਦਮੀ ਪਾਰਟੀ ਜਿਹੜੀ ਉਹਨੇ ਝੂਠੇ ਲਾਰੇ ਲਾ ਕੇ ਸਰਕਾਰ ਬਣਾਈ ਸੀ, ਅੱਜ ਉਹਨਾਂ ਲੋਕਾਂ ਲੋਕ ਉਹਨਾਂ ਨੂੰ ਪਿੰਡਾਂ ਵਿੱਚ ਨਹੀਂ ਵੜਨ ਦੇ ਰਹੇ, ਲੋਕ ਉਹਨਾਂ ਪਿੰਡਾਂ 'ਚ ਨਹੀਂ ਵੜਨ ਦੇ ਰਹੇ। ਇਸ ਕਰਕੇ ਕਾਂਗਰਸ ਦਾ ਹੀ ਜਿਹੜਾ ਇੱਥੇ ਬੋਲਬਾਲਾ ਹੈ ਪੂਰੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਵੀ ਜਿਹੜੀ ਹੈ ਅੱਜ ਕਾਂਗਰਸ ਦੀ ਸਰਕਾਰ ਬਣਨ ਜਾ ਰਹੀ ਹੈ।
ਦੇਸ਼ ਦੇ ਪ੍ਰਧਾਨ ਮੰਤਰੀ ਅੱਜ ਪੰਜਾਬ ਦੇ ਵਿੱਚ ਆ ਰਹੇ ਹੈਗੇ ਹੈਗੇ ਆ, ਵਿਰੋਧ ਵੀ ਹੋਊਗਾ ਉਹਨਾਂ ਦਾ, ਉੱਥੇ ਖਾਲਿਸਤਾਨ ਦੇ ਝੰਡੇ ਨਾਅਰੇ ਵੀ ਲੱਗੇ ਹੈਗੇ।
ਨਹੀਂ ਦੇਖੋ, ਪ੍ਰਧਾਨ ਮੰਤਰੀ ਆਏ, ਕੋਈ ਜਿਹੜੀ ਡੈਮੋਕ੍ਰੇਸੀ ਹੈ, ਲੋਕਾਂ ਨੇ ਆਪਦਾ ਸੋਚ ਸੋਚ ਸਮਝ ਕੇ ਵੋਟ ਪਾਉਣੀ ਹੈ, ਨਾ ਕਿ ਕਿਸੇ ਚਿਹਰੇ ਨੂੰ ਵੇਖ ਕੇ ਜਾਂ ਵੱਡਾ ਸੀਐਮ ਹੈ। ਤੇ ਉਹ ਪ੍ਰਧਾਨ ਮੰਤਰੀ ਕੀਤਾ ਹੀ ਕੀ ਹੈ? ਪੰਜਾਬ ਦੇ ਸੱਤ ਸੌ ਤੋਂ ਵੱਧ ਜਿਹੜੇ ਕਿਸਾਨ ਹੈ ਉਹਨੇ ਮਰਵਾਤੇ, ਤੇ ਗੋਲੀਆਂ ਸਾਡੇ ਬੇਨੱਥੇ ਜਿਹੜੇ ਘਰ ਸੁੱਤੇ ਪਏ ਸੀ ਉੱਥੇ ਕਿਸਾਨ, ਉਹਨਾਂ ਤੇ ਡਰੋਨਾਂ ਦੇ ਰਾਹੀਂ ਉਹਨਾਂ ਤੇ ਗੋਲੀਆਂ ਚਲਾਈਆਂ ਤੇ ਸਾਡੇ ਨੌਜਵਾਨ ਮਾਰਤਾ। ਇਹੋ ਜਿਹੀ ਸਰਕਾਰ ਅੱਜ ਇਹ ਦੇਖ, ਇਹੋ ਜਿਹੀ ਸਰਕਾਰ ਅੰਗਰੇਜ਼ਾਂ ਤੋਂ ਵੀ ਇਸ ਇਸ ਤਰ੍ਹਾਂ ਦਾ ਕਦੇ ਕੰਮ ਨਹੀਂ ਹੋਇਆ ਜਿਹੜਾ ਇਹਨਾਂ ਨੇ ਆਪਦੇ ਲੋਕਾਂ ਨੂੰ ਮਾਰਨ ਵਾਸਤੇ ਇੰਨਾ ਵੱਡਾ ਕੀਤਾ। ਜਿਹੜਾ ਉਹਨੇ ਬੈਰੀਕੇਡ ਲਾਇਆ ਹਰਿਆਣੇ ਵਿੱਚ ਪੰਜਾਬ ਨੂੰ, ਜਾਂ ਪੰਜਾਬ ਜਿਹੜਾ ਹਰਿਆਣਾ ਸਾਡਾ ਹਿੱਸੇਦਾਰ ਸੂਬਾ, ਸਾਡੇ 'ਚ ਸੂਬਾ ਨਿਕਲਿਆ, ਤੇ ਅੱਜ ਸਾਡੇ ਪੰਜਾਬ ਦੇ ਲੋਕ ਉੱਥੇ ਨਹੀਂ ਜਾ ਸਕਦੇ ਇਹੋ ਜਿਹੀਆਂ ਤਾਰਾਂ, ਕਿਉਂਕਿ ਅਸੀਂ ਬਾਰਡਰ 'ਤੇ ਰਹਿੰਦੇ। ਜਿਹੜੀਆਂ ਕੰਡਿਆਲੀ ਤਾਰ ਬਾਰਡਰ 'ਤੇ ਲੱਗੀ ਹੈ ਉਹ ਤੇ ਇਹਦੇ ਮੁਕਾਬਲੇ ਕੁਛ ਵੀ ਨਹੀਂ ਸੀ। ਜਿਹੜੀ ਵੱਡੇ ਨਾਲ ਬੈਰੀਕੇਡ ਇੱਥੇ ਲਾਏ ਆ ਨਾ ਪੰਜਾਬ ਦੇ ਲੋਕਾਂ ਨੂੰ ਜਾਣ ਤੋਂ ਰੋਕਣ ਲਈ, ਉਹ ਕਿਤੇ ਜ਼ਿਆਦਾ ਸਖਤ ਸੀ।
ਮੋਦੀ ਸਾਹਿਬ ਨੇ ਚੁਰਾਸੀ ਦੇ ਦੰਗਿਆਂ ਨੂੰ ਅੱਜ ਯਾਦ ਕੀਤਾ ਹੈਗਾ, ਕਿਹਾ ਵੀ ਕਾਂਗਰਸ ਨੇ ਜਿਹੜਾ ਹੈਗਾ ਵੱਡੇ ਅਤਿਆਚਾਰ ਕੀਤਾ ਸੀਗਾ, ਕੋਈ ਇਨਸਾਫ ਨਹੀਂ ਮਿਲੂਗਾ।
ਨਹੀਂ ਦੇਖੋ, ਕਾਂਗਰਸ ਨੇ ਕਿਹੜਾ ਕੀਤਾ ਹੈ? ਕਾਂਗਰਸ ਨੇ ਕੋਈ ਇਹੋ ਤਾਂ ਐਵੇਂ ਚਾਲ ਹੈ ਉਹਨਾਂ ਦੀ, ਉਹ ਤਾਂ ਲੋਕਾਂ ਨੂੰ ਭਾਵੁਕ ਕਰਨ ਵਾਲੀ ਗੱਲ ਹੈ। ਸਿੱਖਾਂ ਦੀ ਅੱਜ ਜਿਹੜੀ ਹਮਦਰਦ ਪਾਰਟੀ ਹੈ ਉਹ ਜਿਹੜੀ ਹੈ ਕਾਂਗਰਸ ਪਾਰਟੀ ਹੈ। ਕੋਈ
ਰਾਹੁਲ ਗਾਂਧੀ ਜੀ ਕਦੋਂ ਪੰਜਾਬ ਦੇ ਵਿੱਚ ਆ ਰਹੇ ਹੈਗੇ? ਕਿਉਂਕਿ ਦੂਜੀਆਂ ਪਾਰਟੀਆਂ ਦੇ ਆਗੂ
ਰਾਹੁਲ ਗਾਂਧੀ ਦਾ ਪ੍ਰੋਗਰਾਮ ਬਣ ਰਿਹਾ, ਹੋ ਸਕਦਾ ਕਿ ਇਸੇ ਹਲਕੇ ਦੇ ਵਿੱਚ ਹੀ ਉਹ ਆਉਣ। ਸਾਡੀ ਕੋਸ਼ਿਸ਼ ਹੈ ਕਿ ਜਲਦੀ ਉਹਨਾਂ ਨੂੰ ਲੈ ਕੇ।